ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਭਉਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਹਿ ਸਮਾਇਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਮਹਾਰਾਜ ਜੀ ਦੀ ਇਲਾਹੀ ਬਾਣੀ ਚੋਂ ਦੂਸਰਾ ਸ਼ਬਦ ਮਹਾਰਾਜ ਜੀ ਦਾ ਆਪਾਂ ਉਹਦੀ ਵਿਆਖਿਆ ਦੇ ਨਾਲ ਜੁੜਨਾ ਕਰਾਂਗੇ। ਰਾਗ ਗਉੜੀ ਰਵਿਦਾਸ ਜੀ ਕੇ ਪਦੇ ਗਉੜੀ ਗੁਆਰੇਰੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟੁਲਤਾ ਜਨਮ ਕੁਭਾਂਤੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰਹੁ ਮੈਂ ਜਨ ਤੇਰਾ। ਰਹਾਉ। ਮੇਰੀ ਹਰਹੁ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡਉ ਸਰੀਰ ਕਲ ਜਾਈ। ਕਹੁ ਰਵਿਦਾਸ ਪਰਉ ਤੇਰੀ ਸਾਂਭਾ, ਬੇਗ ਮਿਲਹੁ ਜਨ ਕਰਨਾ ਬਿਲਾਂਬਾ। ਰਾਗ ਗਉੜੀ ਦੇ ਅੰਦਰ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ, ਜਿਸ ਨੂੰ ਰਾਗ ਗਉੜੀ ਤੇ ਗਉੜੀ ਗੁਆਰੇਰੀ ਦੇ ਵਿੱਚ ਗਾਇਨ ਕਰਨ ਦੀ ਗੁਰੂ ਮਹਾਰਾਜ ਜੀ ਵੱਲੋਂ ਹਦਾਇਤ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਪਰਮੇਸ਼ਰ ਦਾ ਮੰਗਲ ਲੱਗਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਪਰਮੇਸ਼ਵਰ ਇੱਕ ਹੈ, ਇੱਕ ਓੰਕਾਰ ਪਰਮੇਸ਼ਵਰ ਇੱਕ ਹੈ। ਸਤਨਾਮ ਉਹਦਾ ਨਾਮ ਸੱਚਾ ਹੈ, ਸਦਾ ਰਹਿਣ ਵਾਲਾ ਹੈ। ਕਰਤਾ ਪੁਰਖ ਇਸ ਧਰਤੀ ਤੇ ਖੰਡਾ ਬ੍ਰਹਮੰਡਾ ਦੇ ਅੰਦਰ ਜੋ ਵੀ ਹੋ ਰਿਹਾ ਹੈ ਉਹ ਸਭ ਕੁਝ ਕਰਨੇ ਵਾਲਾ ਉਹ ਆਪ ਹੈ। ਗੁਰ ਪ੍ਰਸਾਦ, ਉਹ ਗੁਰੂ ਦੀ ਕਿਰਪਾ ਸਦਕਾ ਪ੍ਰਸਾਦ ਰੂਪ ਵਿੱਚ ਪ੍ਰਾਪਤ ਹੁੰਦਾ ਹੈ। ਚਾਰ ਪ੍ਰਕਾਰ ਦਾ ਮੰਗਲ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਜੋ ਹੈ ਉਹ ਸ਼ਬਦਾਂ ਤੋਂ ਪਹਿਲਾਂ ਜਾਂ ਫਿਰ ਰਾਗ ਤੋਂ ਪਹਿਲਾਂ ਅੰਕਿਤ ਕੀਤਾ ਹੈ। ਇੱਕ ਮੰਗਲ ਤਾਂ ਮੂਲ ਮੰਤਰ ਦਾ ਮੰਗਲ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜੋ ਕਿ ਕਿਸੇ ਵੀ ਰਾਗ ਦੇ ਸ਼ੁਰੂ ਹੋਣ ਤੋਂ ਪਹਿਲਾਂ ਮਹਾਰਾਜ ਜੀ ਨੇ ਇਹ ਪਰਮੇਸ਼ਵਰ ਦਾ ਮੰਗਲ ਲਿਖ ਕਰਕੇ ਉਸ ਤੋਂ ਉਪਰੰਤ ਫਿਰ ਰਾਗ ਨੂੰ ਸ਼ੁਰੂ ਕੀਤਾ ਹੈ। ਦੂਸਰਾ ਮੰਗਲ ਆਉਂਦਾ ਹੈ ਜੋ ਕਿ ਸ਼ਬਦਾਂ ਦੇ ਨਾਲ ਬਹੁਤਾਂਤ ਵਿੱਚ ਲੱਗਿਆ ਹੋਇਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਸਰਾ ਮੰਗਲ ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਤੇ ਚੌਥਾ ਮੰਗਲ ਜੋ ਹੈ, ਜੋ ਇਸ ਸ਼ਬਦ ਦੇ ਆਰੰਭ ਵਿੱਚ ਮਹਾਰਾਜ ਜੀ ਨੇ ਅੰਕਿਤ ਕੀਤਾ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇਹ ਪਰਮੇਸ਼ਵਰ ਦੇ ਮੰਗਲ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਅੰਕਿਤ ਕੀਤੇ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਸ਼ਬਦ ਜੋ ਕਿ ਗਉੜੀ ਗੁਆਰੇਰੀ ਦੇ ਅੰਦਰ ਹੈ, ਉਹਦੇ ਵਿੱਚ ਮਹਾਰਾਜ ਜੀ ਨੇ ਇਹ ਸ਼ਬਦ ਅੰਕਿਤ ਮੰਗਲ ਅੰਕਿਤ ਕੀਤਾ ਹੈ। ਪਦੇ ਸਿਰਲੇਖ ਲਿਖਿਆ ਹੈ, ਕਿਉਂਕਿ ਇਹਦੇ ਵਿੱਚ ਇਸ ਰਾਗ ਦੇ ਅੰਦਰ ਹੋਰ ਵੀ ਮਹਾਰਾਜ ਜੀ ਦੇ ਸ਼ਬਦ ਹੈਗੇ ਨੇ ਜਿਨ੍ਹਾਂ ਦੀ ਵਰਤਾਂਤ ਜਿਹੜੀ ਹੈ ਉਹ ਬਹੁਤ ਹੈ। ਕਈਆਂ ਦੀ ਤੇ 3 ਪਦ ਨੇ, ਕਈਆਂ ਦੇ 4 ਪਦ ਨੇ, ਕਈਆਂ ਸ਼ਬਦਾਂ ਦੇ 8 ਪਦ ਨੇ। ਇਸੇ ਕਰਕੇ ਗੁਰੂ ਮਹਾਰਾਜ ਜੀ ਨੇ ਇੱਥੇ ਪਦੇ ਲਿਖਿਆ ਹੈ, ਰਾਗ ਗਉੜੀ ਰਵਿਦਾਸ ਜੀ ਕੇ ਪਦੇ ਗਉੜੀ ਗੁਆਰੇਰੀ। ਹੋਰ ਮਹਾਰਾਜ ਜੀ ਰਹਾਉ ਦੀ ਤੁਕਾਂ ਵਿੱਚ ਇਹ ਬੇਨਤੀ ਕਰ ਰਹੇ ਆ। ਪਾਤਸ਼ਾਹ ਜੀ ਕਹਿੰਦੇ, ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਮਹਾਰਾਜ ਜੀ ਕਹਿੰਦੇ, ਹੇ ਮੇਰੇ ਮਾਲਕ, ਹੇ ਧਰਤੀ ਦੇ ਸਾਈਂ, ਹੇ ਸਾਰਿਆਂ ਨੂੰ ਪਾਲਣ ਵਾਲੇ ਪਰਮੇਸ਼ਰ ਪਾਤਸ਼ਾਹ, ਮੈਂ ਤੇਰਾ ਆ। ਆਪ ਜੀ ਕਿਰਪਾ ਕਰੋ ਪਾਤਸ਼ਾਹ, ਮੈਨੂੰ ਵਿਸਾਰਿਓ ਨਾ। ਮੇਰੀ ਜਿੰਦ ਪਾਤਸ਼ਾਹ ਜੀ ਆਪ ਜੀ ਦੇ ਆਸਰੇ ਹੈ। ਮੈਂ ਆਪ ਜੀ ਦਾ ਦਾਸ ਹਾਂ ਮਹਾਰਾਜ, ਤੇ ਮੈਨੂੰ ਕੇਵਲ ਔਰ ਕੇਵਲ ਤੁਹਾਡਾ ਆਸਰਾ ਹੈ। ਸ਼ਬਦ ਦਾ ਕੇਂਦਰੀ ਭਾਵ ਇਹ ਹੈ। ਪਹਿਲੀਆਂ ਤੁਕਾਂ ਵਿੱਚ ਮਹਾਰਾਜ ਜੀ ਅੰਕਿਤ ਕਰਦੇ ਆ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਸੰਗਤ ਕਹਿ ਦਿੰਦੇ ਆ ਬਹਿਣ ਖਲੋਣ ਨੂੰ, ਜਾਂ ਅੱਜ ਦੀ ਆ ਭਾਸ਼ਾ ਵਿੱਚ ਆਪਾਂ ਕਹੀਏ ਕਿ ਸੁਸਾਇਟੀ ਨੂੰ ਕਿ ਭਾਈ ਤੇਰੀ ਸੰਗਤ ਕਿੱਦਾਂ ਦੀ ਹੈ। ਪੋਚ ਨੀਵੇਂ ਨੂੰ ਆਖਿਆ ਜਾਂਦਾ, ਸੋਚ ਸੋਚ ਨੂੰ, ਫਿਕਰ ਨੂੰ, ਚਿੰਤਾ ਨੂੰ ਆਖਿਆ ਜਾਂਦਾ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪਾਤਸ਼ਾਹ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੈਨੂੰ ਇਹ ਸੋਚ ਪਾਤਸ਼ਾਹ ਜੀ ਦਿਨੇ ਤੇ ਰਾਤੀ ਲੱਗੀ ਰਹਿੰਦੀ ਹੈ ਕਿ ਪਾਤਸ਼ਾਹ ਜੀ ਦੁਨਿਆਵੀ ਨਜ਼ਰਾਂ ਵਿੱਚ ਵੀ ਪਾਤਸ਼ਾਹ ਜੀ ਦੁਨੀਆ ਕਹਿੰਦੀ ਹੈ ਕਿ ਮੇਰਾ ਜੀਵਨ ਨੀਵਾਂ ਹੈ, ਲੇਕਿਨ ਰੱਬ ਦੇ ਪਿਆਰਿਆਂ ਦੇ ਜੀਵਨ ਤੋਂ, ਉਹਨਾਂ ਦੀ ਬਾਣੀ ਤੋਂ ਇੱਕੋ ਹੀ ਗੱਲ ਦੀ ਅਨੁਭੂਤੀ ਹੁੰਦੀ ਹੈ। ਉਹਨਾਂ ਨੇ ਇੱਕੋ ਗੱਲ ਆਖੀ ਆ, ਉਹ ਕਹਿੰਦੇ, ਕਹੇ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਏ ਤੇ ਹਮਾਰੇ। ਉਹਨਾਂ ਦੀ ਬਾਣੀ ਸਾਨੂੰ ਇਹ ਸਮਝਾਉਣਾ ਕਰਦੀ ਹੈ ਕਿ ਜਾਤ ਕਰਕੇ, ਜਨਮ ਕਰਕੇ ਕੋਈ ਉੱਚਾ ਨੀਵਾਂ ਨਹੀਂ। ਦਰਗਾਹ ਦੇ ਅੰਦਰ ਉੱਚਾ ਉਹਨੂੰ ਗਿਣਿਆ ਜਾਵੇਗਾ ਜਿਹਦੇ ਕਰਮ ਉੱਚੇ ਨੇ, ਜਿਹਦੇ ਕਰਮ ਸ਼੍ਰੇਸ਼ਟ ਨੇ, ਤੇ ਜਿਹਦੇ ਕਰਮ ਨੀਵੇਂ ਨੇ ਉਹਨੂੰ ਦਰਗਾਹ ਦੇ ਅੰਦਰ ਨੀਵਾਂ ਗਿਣਿਆ ਜਾਵੇਗਾ। ਤੇ ਪਾਤਸ਼ਾਹ ਜੀ ਕਹਿੰਦੇ, ਮਹਾਰਾਜ ਦੁਨਿਆਵੀ ਲੋਕਾਂ ਦੀ ਨਜ਼ਰ ਦੇ ਅੰਦਰ ਮੇਰੀ ਜਿਹੜੀ ਪਾਤਸ਼ਾਹ ਜੀ ਜਾਤ ਨੀਵੀਂ ਹੈ, ਮੇਰਾ ਬਹਿਣਾ ਖਲੋਣਾ, ਮੇਰੀ ਸੰਗਤ ਜਿਹੜੀ ਹੈ, ਕਿਉਂਕਿ ਪਾਤਸ਼ਾਹ ਜੀ ਦਾ ਜਨਮ ਜਿਹੜਾ ਉਹ ਨੀਵੀਂ ਜਾਤ ਦਾ ਹੈ। ਲੇਕਿਨ ਪਾਤਸ਼ਾਹ ਜੀ ਨੇ ਇਹ ਕਿਹਾ ਪਾਤਸ਼ਾਹ ਜੀ ਕਿ ਮੈਂ ਦਿਨ ਰਾਤ ਇਹ ਸੋਚਦਾ ਆ ਕਿ ਮੇਰੀ ਜਾਤ, ਮੇਰੀ ਸੰਗਤ ਨੀਵੀਂ ਹੈ, ਮੇਰਾ ਕਰਮ ਕੁਟਲਤਾ ਜਨਮ ਕੁਭਾਂਤੀ। ਮਹਾਰਾਜ ਜੀ ਮੇਰਾ ਕਰਮ ਵੀ ਬਹੁਤਾ ਚੰਗਾ ਨਹੀਂ ਹੈ। ਮੇਰੀ ਉਪਜੀਵਿਕਾ ਵਾਸਤੇ ਮੈਂ ਜਿਹੜਾ ਕਰਮ ਕਰਦਾ ਨਾ ਮਹਾਰਾਜ, ਉਹਨੂੰ ਵੀ ਦੁਨੀਆ ਨੀਵਾਂ ਹੀ ਗਿਣਦੀ ਹੈ। ਲੇਕਿਨ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਦਾਤਾ ਮੈਂ ਤੁਹਾਡਾ ਆ, ਰਾਮ ਗੁਸਈਆ ਜੀ ਕੇ ਜੀਵਨਾ, ਮੇਰੇ ਜੀਵਨ ਦਾ ਆਧਾਰ ਤੁਸੀਂ ਹੋ, ਮੇਰੇ ਜੀਵਨ ਦਾ ਆਧਾਰ ਮਹਾਰਾਜ ਤੁਹਾਡਾ ਨਾਮ ਹੈ। ਸੋ ਮਹਾਰਾਜ ਮੈਂ ਤੁਹਾਡਾ ਨਾਮ ਨੂੰ ਆਧਾਰ ਬਣਾਇਆ ਹੈ, ਆਪ ਜੀ ਕਿਰਪਾ ਕਰਿਓ, ਮੈਨੂੰ ਵਿਸਾਰਿਓ ਨਾ।
ਮਹਾਰਾਜ ਮੈਨੂੰ ਛੱਡਿਓ ਨਾ। ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰੇ। ਮਹਾਰਾਜ ਮੇਰੇ ਨਾਲ ਆਪਣੀ ਪ੍ਰੀਤ ਨਾ ਤੋੜਿਓ। ਪਾਤਸ਼ਾਹ ਤੁਹਾਡੇ ਨਾਲੋਂ ਪਾਤਸ਼ਾਹ ਪ੍ਰੀਤ ਤੋੜ ਕੇ ਮੈਂ ਕਿਹਦੇ ਨਾਲ ਜੋੜਾਂਗਾ? ਕਿਉਂ? ਕਿਉਂਕਿ ਗੁਰਬਾਣੀ ਕਹਿੰਦੀ ਹੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੇ। ਮਹਾਰਾਜ ਤੁਹਾਡੀ ਸੋਭਾ ਤੁਹਾਨੂੰ ਬਾਣੀ ਆਉਂਦੀ ਹੈ, ਕੋਈ ਦੂਸਰਾ ਹੈ ਹੀ ਨਹੀਂ ਆਪ ਜੀ ਵਰਗਾ, ਜਿਹਦੇ ਨਾਲ ਮਹਾਰਾਜ ਮੈਂ ਆਪਣੀ ਪ੍ਰੀਤ ਨੂੰ ਪਾਉਣਾ ਕਰਾਂ। ਅੱਗੇ ਮਹਾਰਾਜ ਜੀ ਅੰਕਿਤ ਕਰਦੇ ਆ, ਮੇਰੀ ਹਰਹੁ ਬਿਪਤ ਜਨ ਕਰਹੁ ਸੁਭਾਈ, ਚਰਨ ਨਾ ਛਾਡੋ ਸਰੀਰ ਕਲ ਜਾਈ। ਸੋ ਮਾਲਕ ਜੀ ਮੇਰੇ ਤੇ ਕਿਰਪਾ ਕਰੋ ਮਹਾਰਾਜ, ਮੇਰੀ ਬਿਪਤਾ ਕੱਟ ਦਿਓ ਮਹਾਰਾਜ। ਸੱਚੇ ਪਾਤਸ਼ਾਹ ਮੈਨੂੰ ਆਪਣਾ ਸੇਵਕ ਬਣਾਓ, ਮੇਰੀ ਭਾਵਨਾ ਚੰਗੀ ਹੋਵੇ ਮਹਾਰਾਜ। ਆਪ ਜੀ ਕਿਰਪਾ ਕਰੋ ਪਾਤਸ਼ਾਹ ਜੀ, ਮੇਰੀ ਭਾਵਨਾ ਆਪ ਜੀ ਦੀ ਪ੍ਰਤੀ ਸ਼ੁੱਧ ਹੋਵੇ ਮਹਾਰਾਜ, ਮੇਰੇ ਮਨ ਵਿੱਚ ਆਪ ਜੀ ਲਈ ਪ੍ਰੇਮ ਹੋਵੇ। ਜਨ ਕਰੋ ਸੁਭਾਈ, ਆਪ ਜੀ ਕਿਰਪਾ ਕਰੋ, ਮੈਨੂੰ ਐਸੇ ਆਸ਼ੀਰਵਾਦ ਦਿਓ ਸੱਚੇ ਪਾਤਸ਼ਾਹ ਮਹਾਰਾਜ ਕਿ ਮੇਰੀ ਭਾਵਨਾ ਜਿਹੜੀ ਹੈ ਨਾ, ਉਹ ਆਪ ਜੀ ਦੀ ਕਿਰਪਾ ਸਦਕੇ ਤੁਹਾਡੇ ਚਰਨਾਂ ਦੇ ਨਾਲ ਜੁੜੀ ਰਹੇ, ਮੇਰੀ ਭਾਵਨਾ ਉੱਤਮ ਹੋ ਜਾਵੇ। ਕਿਉਂਕਿ ਜਿਨ੍ਹਾਂ ਨੇ ਉਸ ਨੂੰ ਸਿਮਰਿਆ ਹੈ ਮਹਾਰਾਜ ਜੀ ਕਹਿੰਦੇ, ਜਗ ਮੈਂ ਉੱਤਮ ਕਾਂਢੀਏ ਬਿਰਲੇ ਕੇਈ ਕੇ। ਉਹ ਸਾਰੇ ਜਗ ਤੋਂ ਸ਼੍ਰੇਸ਼ਟ ਹੋ ਜਾਂਦੇ ਆ ਮਹਾਰਾਜ ਜੀ ਕਹਿੰਦੇ, ਜਿਹੜੇ ਉਹਦੇ ਨਾਲ ਜੁੜਦੇ ਆ, ਜਿਹੜੇ ਪਰਮੇਸ਼ਰ ਨੂੰ ਸਿਮਰਦੇ ਆ। ਤੇ ਮਹਾਰਾਜ ਜੀ ਵੀ ਇਹੀ ਬੇਨਤੀਆਂ ਕਰ ਰਹੇ ਆ, ਮਹਾਰਾਜ ਮੇਰੀ ਬਿਪਤ ਹਰ ਕੇ ਮਹਾਰਾਜ ਆਪ ਜੀ ਕਿਰਪਾ ਕਰੋ, ਮੇਰੀ ਭਾਵਨਾ ਸ਼ੁੱਧ ਹੋ ਜਾਵੇ ਮਹਾਰਾਜ, ਮੈਂ ਆਪ ਜੀ ਦੇ ਚਰਨਾਂ ਦੇ ਨਾਲ ਜੁੜਾਂ। ਚਰਨ ਨਾ ਛਾਡੋ ਸੀਰ ਕਲ ਜਾਈ। ਤੇ ਮਹਾਰਾਜ ਮੇਰਾ ਪ੍ਰੇਮ ਆਪ ਜੀ ਦੇ ਨਾਲ ਐਸਾ ਕਿ ਮਹਾਰਾਜ ਮੈਂ ਆਪਣਾ ਸਰੀਰ ਛੱਡ ਸਕਦਾ ਆ ਮਹਾਰਾਜ, ਲੇਕਿਨ ਮਹਾਰਾਜ ਮੈਂ ਤੁਹਾਡੇ ਨਾਲ ਆਪਣੀ ਪ੍ਰੀਤੀ ਨਹੀਂ ਤੋੜ ਸਕਦਾ। ਮੈਂ ਮਹਾਰਾਜ ਤੁਹਾਡੇ ਨਾਲ ਆਪਣਾ ਪ੍ਰੇਮ ਨਹੀਂ ਤੋੜ ਸਕਦਾ ਮਹਾਰਾਜ। ਆਪ ਜੀ ਕਿਰਪਾ ਕਰੋ, ਮੈਨੂੰ ਐਸੀਆਂ ਪ੍ਰੀਤਾਂ ਬਖਸ਼ਿਸ਼ ਕਰੋ। ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰਨਾ ਬਿਲਾਂਬਾ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਨਾਮ ਦੀ ਮੋਹਰ ਲਾ ਕੇ ਆਖਦੇ ਆ, ਮਹਾਰਾਜ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ ਤੇ ਆਪ ਜੀ ਕਿਰਪਾ ਕਰੋ ਮਹਾਰਾਜ, ਮੈਂ ਤੁਹਾਡਾ ਆ, ਮੈਂ ਤੁਹਾਡਾ ਸੇਵਕ ਆ ਤੇ ਮਹਾਰਾਜ ਆਪ ਜੀ ਕਿਰਪਾ ਕਰੋ, ਇਸ ਸੇਵਕ ਨੂੰ ਮੈਨੂੰ ਛੇਤੀ ਤੋਂ ਛੇਤੀ ਮਿਲੋ। ਪਾਤਸ਼ਾਹ ਜੀ ਢਿੱਲ ਨਾ ਕਰੋ ਮਹਾਰਾਜ, ਦੇਰੀ ਨਾ ਕਰੋ ਸੱਚੇ ਪਾਤਸ਼ਾਹ, ਆਪ ਜੀ ਕਿਰਪਾ ਕਰੋ, ਮੈਨੂੰ ਤੁਹਾਡੇ ਦਰਸ਼ਨਾਂ ਦੀ ਤਾਂਘ ਹੈ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵੋ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆਂ ਨਾਨਕ ਹਰ ਸੰਗ ਮੀਤ। ਐਸੀ ਪ੍ਰੀਤ ਹੈ ਗੁਰਪੁਰਖਾਂ ਦੀ। ਉਹਨਾਂ ਨੇ ਬਾਣੀ ਦੇ ਅੰਦਰ ਇਹ ਪ੍ਰੀਤ ਮੰਗੀ ਹੈ, ਪ੍ਰੇਮ ਮੰਗਿਆ ਹੈ। ਉਹਨਾਂ ਵਾਸਤੇ ਤਾਂ ਇੱਕ ਘੜੀ ਵੀ ਕਲਯੁਗ ਦੇ ਭਾਤੀ ਹੋ ਜਾਂਦੀ ਆ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਮੋਹਿ ਰਹਿ ਨਾ ਵਿਹਾਵੇ ਨੀਂਦ ਨ ਆਵੇ ਬਿਨ ਦੇਖੇ ਗੁਰ ਦਰਬਾਰੇ ਜੀ। ਤੇ ਪ੍ਰੇਮ ਐਸਾ ਹੈ, ਦਰਸ਼ਨਾਂ ਦੀ ਤਾਂਘ ਐਸੀ ਹੈ ਕਿ ਮਹਾਰਾਜ ਜੀ ਕਹਿੰਦੇ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਇੱਕ ਛਿਨ ਕਹਿੰਦੇ ਆ ਜਿਤਨਾ ਸਮਾਂ ਇੱਕ ਪਲਕ ਝਪਕਣ ਨੂੰ ਲੱਗਦਾ।
ਮਹਾਰਾਜ ਇਤਨਾ ਸਮਾਂ ਹੀ ਸੱਚੇ ਪਾਤਸ਼ਾਹ ਜੀ ਮੈਨੂੰ ਦਰਸ਼ਨ ਦੇ ਦਿਓ। ਇਹ ਪਿਆਸ ਹੈ ਜੀ, ਇਹ ਪ੍ਰੇਮ ਹੈ, ਇਹ ਪ੍ਰੇਮ ਹੈ ਗੁਰੂਆਂ ਦੇ ਪ੍ਰਤੀ, ਇਹ ਪ੍ਰੇਮ ਹੈ ਪਰਮੇਸ਼ਰ ਦੇ ਪ੍ਰਤੀ, ਰੱਬ ਦੇ ਪਿਆਰਿਆਂ ਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਵੀ ਇਹੀ ਬੇਨਤੀਆਂ ਕਰ ਰਹੇ ਆ, ਮਹਾਰਾਜ ਮੈਂ ਤੁਹਾਡਾ ਸੇਵਕ ਹਾਂ, ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਆਪ ਜੀ ਕਿਰਪਾ ਕਰਕੇ ਮੈਨੂੰ ਜਲਦੀ ਤੋਂ ਜਲਦੀ ਆਪਣੇ ਪਵਿੱਤਰ ਦਰਸ਼ਨ ਬਖਸ਼ਿਸ਼ ਕਰਕੇ ਕਿਰਤਾਰਥ ਕਰੋ। ਪਾਤਸ਼ਾਹ ਦੇਰੀ ਨਾ ਕਰੋ ਮਹਾਰਾਜ, ਢਿੱਲ ਨਾ ਕਰੋ ਮਹਾਰਾਜ, ਦੇਰ ਨਾ ਲਗਾਓ, ਆਪ ਜੀ ਕਿਰਪਾ ਕਰੋ ਮੈਨੂੰ ਨਿਮਾਣੇ ਨੂੰ। ਆਪ।